ਹਾਂਜੀ, ਅੱਜ ਆਪਾਂ ਸਿੱਖਾਂਗੇ ਸਿੰਧੀ ਬੂਟੀ। ਤੇ ਪਹਿਲਾਂ ਆਪਾਂ ਇੱਕ ਛੋਟੀ ਬੂਟੀ ਬਣਾਵਾਂਗੇ ਤਾਂ ਕਿ ਆਪਾਂ ਨੂੰ ਪਤਾ ਲੱਗ ਜੇ ਕਿ ਕਿਵੇਂ ਬਣਾਈ ਜਾਂਦੀ ਹੈ। ਤੇ ਸਟੈਪ ਬਾਏ ਸਟੈਪ ਮੈਂ ਤੁਹਾਨੂੰ ਸਾਰੀ ਚੀਜ਼ਾਂ ਦੱਸੂੰਗੀ। ਤੇ ਪਹਿਲਾਂ ਆਪਾਂ ਨੂੰ ਇਹ ਚਾਹੀਦਾ ਮਟੀਰੀਅਲ ਸਾਰਾ, ਜਿਹਦੇ ਵਿੱਚ ਗੁੱਟੀਆਂ ਆ ਗਈਆਂ ਜੀ, ਐਂਕਰ ਦੀਆਂ ਗੁੱਟੀਆਂ ਨੇ, ਮਾਰਕਰ ਪੈਨ ਆ ਗਿਆ। ਤੇ ਫਿਰ ਆਪਾਂ ਲਾਂਗੇ ਨੀਡਲ। ਤੇ ਮੈਂ ਨੀਡਲਾਂ ਦੋ ਲਈਆਂ ਨੇਗੀਆਂ, ਦੋਨਾਂ ਵਿੱਚ ਅਲੱਗ-ਅਲੱਗ ਥ੍ਰੈਡ ਪਾ ਲਿਆ ਤਾਂ ਕਿ ਤੁਹਾਨੂੰ ਪਤਾ ਚੱਲ ਜਾਵੇ ਕਿ ਅਲੱਗ-ਅਲੱਗ ਥ੍ਰੈਡ ਜੇ ਨਾਲ ਆਪਾਂ ਕਰਾਂਗੇ ਤਾਂ ਕਿੱਦਾਂ ਹੁੰਦਾ ਡਿਜ਼ਾਈਨ। ਤੇ ਹੁਣ ਆਪਾਂ ਇਹਨੂੰ ਕਰਾਂਗੇ ਟਰੇਸ। ਤੇ ਇਸ ਤਰ੍ਹਾਂ ਆਪਾਂ ਇਹਨੂੰ ਟਰੇਸ ਕਰਨਾ ਹੈਗਾ ਚਾਰ ਕੋਰਨਰ। ਤੇ ਮੈਂ ਜਿਹੜੇ ਕ੍ਰੋਸਿੰਗ ਕੀਤੀ ਹੈ ਸਾਰੀਆਂ ਲਾਈਨਾਂ, ਇਹਦਾ ਮਤਲਬ ਇਹ ਹੈ ਕਿ ਤੁਸੀਂ ਕ੍ਰੋਸ ਦੇ ਜਿਹੜੇ ਬਾਹਰ ਵਾਲੇ ਕੋਰਨਰ ਨੇ ਉੱਥੋਂ ਹੀ ਸੂਈ ਕੱਢਣੀ ਹੈਗੀ ਹੈ। ਇੰਨੇ ਡਿਸਟੈਂਸ ਤੋਂ ਹੀ ਸੂਈ ਆਪਾਂ ਕੱਢਾਂਗੇ। ਤੇ ਇਹਦੇ ਉੱਤੇ ਆਪਾਂ ਨੰਬਰ ਲਿਖ ਦਿੰਦੇ ਹਾਂ 1, 2, 3 ਤੇ 4। ਇਹਦਾ ਮਤਲਬ ਇਹ ਕਿ ਆਪਾਂ 1 ਤੋਂ ਸ਼ੁਰੂ ਕਰਾਂਗੇ, ਫਿਰ 2 ਤੇ ਆਵਾਂਗੇ, ਫਿਰ 3 ਤੇ, ਤੇ ਫਿਰ 4 ਤੇ ਆਵਾਂਗੇ। ਤੇ ਪਹਿਲਾਂ ਆਪਾਂ ਸਭ ਤੋਂ ਪਹਿਲਾਂ ਨੀਡਲ 1 ਤੋਂ ਕੱਢਾਂਗੇ। ਇਸ ਤਰ੍ਹਾਂ ਇਹਨੂੰ ਆਪਾਂ ਰਾਉਂਡ ਹੀ ਆਉਣਾ ਹੈਗਾ ਤਾਂ ਕਿ ਇਹਨੂੰ ਆਊਟਲਾਈਨਿੰਗ ਕਰਨੀ ਹੈ ਇੱਕ ਤਰ੍ਹਾਂ ਦੀ। ਇਹ ਜਿਹੜੇ ਕੋਰਨਰ ਹੈ ਆਪਾਂ ਇਹਨਾਂ ਤੋਂ ਹੀ ਸੂਈ ਕੱਢਾਂਗੇ। ਪਹਿਲਾਂ ਆਪਾਂ ਇੱਥੋਂ ਸੂਈ ਕੱਢ ਲਈ, ਜਿਹੜਾ ਮੈਂ ਕ੍ਰਾਸ ਕੀਤਾ ਸੀ ਉਹਦੇ ਤੋਂ ਇੱਕ ਨੰਬਰ ਤੋਂ ਸੂਈ ਕੱਢੀ ਹੈ। ਫਿਰ ਸੈਕਿੰਡ ਨੰਬਰ ਦੇ ਉੱਤੇ ਆਪਾਂ ਇਹਨੂੰ ਫਿਰ ਨੀਚੇ ਲੈ ਗਏ ਸੂਈ, ਫਿਰ ਉਸੇ ਕ੍ਰਾਸ ਦੇ ਉੱਤੋਂ ਆਪਾਂ ਇਹਨੂੰ ਫਿਰ ਬਾਹਰ ਕੱਢ ਲਾਂਗੇ। ਇਸ ਤਰ੍ਹਾਂ ਇਹਨੂੰ ਚਾਰੇ ਪਾਸੋਂ ਆਊਟਲਾਈਨਿੰਗ ਕਰ ਦਿਆਂਗੇ। ਇਹਦੇ ਵਿੱਚ ਹੁੰਦਾ ਕਿ ਥ੍ਰੈਡ ਨੂੰ ਇੱਕ ਉੱਪਰ ਤੇ ਇੱਕ ਨੀਚੇ ਹੀ ਚੱਕ ਦੱਬ ਹੈ, ਹੋਰ ਜ਼ਿਆਦਾ ਇਹਦੇ ਵਿੱਚ ਕੁਛ ਨਹੀਂ ਹੈਗਾ। 3 ਤੋਂ 4, ਹੁਣ ਇਹਨੂੰ ਆਪਾਂ ਨੀਚੇ ਤੋਂ ਫਿਰ ਕੱਢ ਲਾਂਗੇ। ਹੁਣ ਇਹਦੇ ਵਿੱਚ ਕੀ ਹੈਗਾ ਜੀ, ਇੱਕ ਪਾਸਿਓਂ ਧਾਗਾ ਇੱਥੋਂ ਦੇਖੋ ਨੀਚੇ ਹੈਗਾ, ਇੱਥੋਂ ਉੱਪਰ ਹੈ, ਫਿਰ ਇੱਧਰ ਨੀਚੇ ਦੱਬਿਆ ਗਿਆ, ਫਿਰ ਉੱਪਰ ਹੈ। ਹੁਣ ਇੱਧਰ ਉੱਪਰੋਂ ਆਪਾਂ ਚੱਕ ਲੈਣਾ ਹੈਗਾ ਗਾ, ਕਿਉਂਕਿ ਨੀਚੇ ਦੱਬਿਆ ਗਿਆ। ਇਹ ਖਾਸ ਧਿਆਨ ਰੱਖਣਾ ਹੈਗਾ। ਅਗਰ ਤੁਹਾਡੀ ਇਹ ਗਲਤੀ ਹੋ ਗਈ ਕਿ ਦੋਨਾਂ ਸਾਈਡਾਂ ਤੋਂ ਇਕੱਠਾ ਹੀ ਧਾਗਾ ਜਾਂ ਤੁਸੀਂ ਦੱਬਤਾ ਜਾਂ ਦੋਨਾਂ ਪਾਸੇ ਚੱਕ ਲਿਆ, ਤੇ ਫਿਰ ਤੁਹਾਡਾ ਇਹ ਨਹੀਂ ਬਣੇਗਾ। ਤੇ ਹੁਣ ਮੈਂ ਇਹਦੇ ਵਿੱਚੋਂ ਅਲੱਗ ਕਲਰ ਆਪਾਂ ਕੱਢਾਂਗੇ ਤਾਂ ਕਿ ਤੁਹਾਨੂੰ ਪਤਾ ਲੱਗੂਗਾ ਕਿ ਮੈਂ ਉਹਨੂੰ ਕਿੱਥੋਂ ਕਿੱਥੋਂ ਕੱਢਿਆ ਹੈਗਾ ਗਾ, ਕਿਉਂਕਿ ਡਿਫਰੈਂਟ ਕਲਰ ਦੇ ਨਾਲ ਕੈਮਰੇ ਦੇ ਵਿੱਚ ਜ਼ਿਆਦਾ ਵਧੀਆ ਦਿਖੂਗਾ। ਤੇ ਮੈਜੈਂਟਾ ਥ੍ਰੈਡ ਮੈਂ ਹੁਣ ਲਿਆ ਸੂਈ ਦੇ ਵਿੱਚ, ਤੇ ਇਹਨੂੰ ਇੱਕ ਨੰਬਰ ਤੋਂ ਹੀ ਫਿਰ ਸ਼ੁਰੂ ਕਰਾਂਗੇ।
ਤੇ ਇਹਨੂੰ ਆਪਾਂ ਸੈਂਟਰ 'ਚੋਂ ਕੱਢ ਲਾਂਗੇ। ਹੁਣ ਇਹ ਬੜਾ ਧਿਆਨ ਨਾਲ ਦੇਣਾ। ਇਹ ਹੁਣ ਜਿਹੜਾ ਧਾਗਾ ਨੀਚੇ ਦੱਬਿਆ ਗਿਆ ਹੈਗਾ, ਜੇ ਤਾਂ ਆਪਾਂ ਨੀਚੇ ਜਿਹੜਾ ਉੱਪਰ ਆ ਉਧਰੋਂ ਤਾਂ ਫਿਰ ਆਪਾਂ ਇਹਨੂੰ ਨੀਚੋਂ ਚੱਕਾਂਗੇ, ਜੇ ਇੱਧਰੋਂ ਦੱਬਿਆ ਹੋਇਆ ਤਾਂ ਫਿਰ ਉਹਨੂੰ ਉੱਪਰੋਂ ਚੱਕਾਂਗੇ। ਹੁਣ ਆਪਾਂ ਇਹਨੂੰ ਨੀਚੋਂ ਚੱਕ ਕੇ ਜਿਹੜਾ ਬਾਹਰਲੇ ਪਾਸੇ ਸੀਗਾ ਕ੍ਰੋਸਿੰਗ ਦੀ ਲਾਈਨ, ਇੱਥੇ ਹੀ ਉੱਪਰ ਹੈ, ਇਹਨੂੰ ਨੀਚੇ ਰੱਖ ਦਿਆਂਗੇ, ਇਹਨੂੰ ਚੱਕ ਲਾਂਗੇ। ਤੇ ਹੁਣ ਇਹਨੂੰ ਫੈਬਰਿਕ ਦੇ ਵਿੱਚ ਨਹੀਂ ਲੈ ਕੇ ਜਾਣਾ ਆਪਾਂ ਨੀਡਲ, ਹੁਣ ਸਿਰਫ ਉੱਪਰੋਂ ਉੱਪਰੋਂ ਫਿਲ ਕਰਨੀ ਹੈ ਆਊਟਲਾਈਨਿੰਗ ਜਿਹੜੀ ਕੀਤੀ ਹੈ। ਹੁਣ ਦੇਖੋ ਇਹ ਚੱਕ ਲਈ ਆਪਾਂ, ਹਾਂਜੀ। ਤੇ ਹੁਣ ਇਹ ਫਰੋਜ਼ੀ ਕਲਰ ਹੈ ਜਿਹੜਾ ਇਹ ਉੱਪਰ ਹੈ, ਇਹਨੂੰ ਆਪਾਂ ਦੱਬ ਦਿਆਂਗੇ ਤੇ ਇਧਰੋਂ ਇਹ ਦੋਨੋਂ ਚੱਕੇ ਜਾਣਗੇ ਕਿਉਂਕਿ ਇਹ ਦੋਨੋਂ ਨੀਚੇ ਆ। ਫਿਰ ਆਪਾਂ ਘੁੰਮ ਕੇ ਆਵਾਂਗੇ, ਇਹਨਾਂ ਦੇ ਸੈਂਟਰ ਵਿੱਚ ਦੀ ਲੰਘਾਂਗੇ। ਹੁਣ ਇੱਧਰ ਉੱਪਰੋਂ ਘੁਮਾ ਕੇ ਸੂਈ ਜਿਹੜਾ ਨੀਚੇ ਵਾਲਾ ਸਟੈਪ ਉਹਨੂੰ ਚੱਕ ਲਾਂਗੇ, ਇਸ ਤਰ੍ਹਾਂ ਚੱਕ ਕੇ ਜਿਹੜੇ ਹੁਣ ਆਪਾਂ ਦੋਨੇ ਚੱਕੇ ਹੋਏ ਨੇਗੇ ਇਹਨਾਂ ਦੇ ਵਿੱਚ ਦੀ ਆਪਾਂ ਸੂਈ ਫਿਰ ਕੱਢ ਲੈਣੀ ਹੈ। ਬਸ ਇਹ ਤੁਸੀਂ ਉਵੇਂ ਜਿਵੇਂ ਪਹਿਲਾਂ ਸਿੰਗਲ ਰਾਊਂਡ ਕੱਢਿਆ ਹੈਗਾ, ਫਿਰ ਉਵੇਂ ਹੀ ਡਬਲ ਰਾਊਂਡ ਕੱਢਣਾ ਹੈਗਾ। ਬਸ ਇਹ ਧਿਆਨ ਦੇਣਾ ਚੱਕ ਦੱਬ ਦਾ, ਹੋਰ ਇਹਦੇ ਵਿੱਚ ਕੁਛ ਨਹੀਂ ਹੈਗਾ, ਬਹੁਤ ਈਜ਼ੀ ਹੈ। ਬਸ ਉਹਦੇ ਵਿੱਚ ਦੀ ਆਪਾਂ ਫਿਰ ਅੱਗੇ ਫਿਰ ਇੱਕ ਦੱਬਿਆ ਹੈਗਾ ਤੇ ਦੋ ਇਕੱਠੇ ਚੱਕ ਲਏ। ਹੁਣ ਜਿਹੜੇ ਦੋ ਇਕੱਠੇ ਚੱਕੇ ਨੇ ਉਹਨਾਂ ਦੇ ਸੈਂਟਰ ਵਿੱਚ ਫਿਰ ਨਿਕਲਾਂਗੇ। ਤੇ ਇਹਦੀ ਸਭ ਤੋਂ ਸਹੀ ਬਣਨ ਦੀ ਨਿਸ਼ਾਨੀ ਇਹੀ ਹੈ ਕਿ ਜਿੱਥੋਂ ਤੁਸੀਂ ਇਹ ਸ਼ੁਰੂ ਕੀਤੀ ਹੈ ਉੱਥੇ ਜਾ ਕੇ ਇਹਨੇ ਖਤਮ ਹੋਣਾ। ਹੁਣ ਇਹ ਸਾਰਿਆਂ ਦੇ ਵਿੱਚ ਦੀ ਕੱਢ ਲਈ, ਦੇਖੋ ਜੀ। ਬਸ ਇੰਨਾ ਹੀ ਕੰਮ ਸੀਗਾ, ਇਹ ਪੂਰਾ ਬੂਟੀ ਫਿਲ ਹੋ ਗਈ ਹੈ ਤੇ ਸਿੰਗਲ ਬੂਟੀ ਬਣ ਕੇ ਤਿਆਰ ਹੋ ਗਈ ਹੈ। ਹੁਣ ਤੁਸੀਂ ਇਹਦੇ ਤੋਂ 3-4 ਚਿੰਨੀਆਂ ਵੀ ਬਣਾਉਣੀਆਂ ਹੁੰਦੀਆਂ ਅੱਗੇ ਅੱਗੇ ਆਪਾਂ ਪਾਰਟ 1 ਹੈ ਇਹ, ਤੇ ਅੱਗੇ ਪਾਰਟ 2 ਦੇ ਵਿੱਚ ਤੁਹਾਨੂੰ ਮੈਂ ਪਾਰਟ 2 ਦੇ ਵਿੱਚ ਆਪਾਂ ਅਲੱਗ-ਅਲੱਗ ਟਾਈਪ ਦੀਆਂ ਬੂਟੀਆਂ ਬਣਾਵਾਂਗੇ। ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਵਧੀਆ ਲੱਗੀ ਤਾਂ, ਤੇ ਅੱਗੇ ਤੁਸੀਂ ਵੀਡੀਓ ਜ਼ਰੂਰ ਦੇਖਣਾ ਮੇਰੀਆਂ, ਮੈਂ ਸਾਰੀਆਂ ਵੀਡੀਓ।